ਵੀ ਕੀ ਹਾਲ ਚਾਲ? ਤਾਂ ਅੱਜ ਵੀ ਆਪਾਂ ਬਾਜੀ ਛੱਡਾਂਗੇ ਕਬੂਤਰਾਂ ਦੀ, ਜਿਹੜੇ ਆਪਣੇ ਕਬੂਤਰ ਸੀਗੇ ਉਹ ਬਾਜੀ ਛੱਡਾਂਗੇ, ਨਾਲੇ ਤੁਹਾਨੂੰ ਦਿਖਾਉਣੇ ਆ। ਤਾਂ ਚਾਰ ਕਬੂਤਰ ਹੈਗੇ ਬਾਜੀ ਵਾਲੇ। ਇੱਕ ਤਾਂ ਬਈ ਦੋ ਇਹਨਾਂ ਚੋਂ ਆਪਾਂ ਛੱਡੇ ਹੈਗੇ, ਦੋ ਕਿਸੇ ਹੋਰ ਦੇ ਹੈਗੇ। ਇੱਕ ਤਾਂ ਬਈ ਆਹ ਹੈਗਾ ਦੋਨੇ ਬਗਲਾਂ ਤੇ ਟੂਸਾ ਗੁਲਾਬੀ, ਇਹ ਵੀ ਦੋਨੇ ਹਰੇ ਟੂਸੇ ਤੇ ਹਰੀ ਡੌਰੀ। ਤੇ ਤੀਜਾ ਹੈਗਾ ਵੀ ਦੋਨੇ ਬਗਲਾਂ ਤੇ ਇੱਕ ਫੱਟੀ। ਇਹ ਬਈ ਬਗਲਾਂ ਹੈਗੀਆਂ ਗੁਲਾਬੀ ਤੇ ਫੱਟੀ ਹੈਗੀ ਆ ਬਈ ਦੂਜੀ ਹਰੀ। ਤੇ ਥੱਲੜਾ ਬਈ ਗੁਲਾਬੀ ਪੱਲਾ। ਇਹ ਛੱਡਾ ਬਈ ਕਬੂਤਰ ਹੈਗਾ ਹਰਮਨ ਨੇ। ਤਾਂ ਬਈ ਹੁਣ ਤੁਹਾਨੂੰ ਇੱਕ ਵਾਰੀ ਕਬੂਤਰ ਦਿਖਾ ਦਈਏ। ਇਹ ਬਈ ਕਿਰਾਂ ਟਿੱਕਾਂ ਲੱਗ ਗਈਆਂ, ਨੋਟ ਕਰਾ ਦੇ ਸੀ ਬਈ ਕਬੂਤਰ। ਹੁਣ ਤੁਹਾਨੂੰ ਕਬੂਤਰ ਦਿਖਾਉਣੇ ਆਗੇ। ਆਂਦੀ ਵੀ ਇੱਕ ਕਬੂਤਰੀ ਦੋਨੇ ਬਗਲਾਂ ਤੇ ਟੂਸੇ ਵਾਲੀ। ਆ ਆ ਗਿਆ ਵੀ ਪੱਲੇ ਵਾਲਾ ਕਬੂਤਰ, ਆ ਵੇਖੋ। ਬਾਕੀ ਦੋ ਦਿਖਾਉਣੇ ਆ। ਇੱਕ ਵੀ ਆਹ ਆਉਂਦੀ ਕਬੂਤਰੀ, ਇਹ ਆਪਾਂ ਛੱਡੀ ਆ ਵੀ, ਇਹ ਵੇਖੋ। ਇਹਦੀ ਹੈਗੀ ਵੀ ਫੱਟੀ ਤੇ ਦੋਨੇ ਟੂਸੇ, ਉਹ ਦੋਨੇ ਬਗਲਾਂ। ਤੇ ਆ ਗਈ ਬਈ ਦੋਨੇ ਹਰੇ ਟੂਸੇ ਤੇ ਓਹੋ ਆਹ ਹਰਾ ਫੂੰਜਾ। ਆ ਵੀ ਕਰਾਤੀ ਬਈ ਨੋਟ ਕਿਰਾ ਕਿਰਾਂ ਵੀ ਚਾਰੇ ਕਬੂਤਰ ਉੱਡੇ ਫਿਰਦੇ ਹੈਗੇ ਬਈ। ਬਾਰਾਂ ਵਜੇ ਢਾਈਆਂ ਲੱਗਣਗੀਆਂ, ਨਾਲ ਨਾਲ ਦਿਖਾਈ ਜਾਵਾਂਗੇ ਜਿਵੇਂ ਜਿਵੇਂ ਕਬੂਤਰ ਬੈਠਣਗੇ। ਘੰਟਾ ਹੋ ਗਿਆ ਵੀ ਕਬੂਤਰ ਸਾਰੇ ਛੱਡਿਆਂ ਨੂੰ, ਤੇ ਹਜੇ ਵੀ ਸਾਰੇ ਕਬੂਤਰ ਫਿਰਦੇ ਹੈਗੇ। ਆ ਵੇਖੋ, ਇਹ ਪੱਲੇ ਵਾਲਾ ਵੀ ਆਂਦਾ ਤੇ ਆ ਦੂਜੇ ਵੀ ਫਿਰਦੇ ਆ ਸਾਰੇ। ਅੱਠ ਵੱਜ ਗਏ ਵੀ, ਸੱਤ ਵਜੇ ਓਲੇ ਮਾਰੇ ਸੀਗੇ। ਓਲੇ ਮਾਰਨ ਦੀ ਵੀ ਵੀਡੀਓ ਨਹੀਂ ਬਣ ਸਕੀ ਉਦੋਂ ਨਾ, ਬੈਟਰੀ ਖੋੜੀ ਸੀ ਬਈ ਫੋਨ ਦੀ, ਤਾਂ ਕਰਕੇ। ਤਾਂ ਬਈ ਕੋਈ ਨਹੀਂ, ਜਦੋਂ ਬੈਠੇ ਗਏ ਨਾਲ ਦੀ ਨਾਲ ਦਿਖਾਈ ਜਾਵਾਂਗੇ। ਆ ਵੇਖੋ, ਆ ਜਾਂਦੇ। ਹਜੇ ਤੱਕ ਤਾਂ ਵੀ ਕੋਈ ਨਹੀਂ ਬੈਠਾ, ਸਾਰੇ ਉੱਡੇ ਫਿਰਦੇ ਹੈਗੇ। ਉਹ ਵੀ ਟੂਸਿਆਂ ਵਾਲੀ ਵੀ ਫਿਰਦੀ ਆ, ਬਗਲ ਵਾਲਾ ਵੀ ਫਿਰਦਾ, ਦੋਨੇ ਬਗਲ ਵਾਲੀਆਂ, ਤੇ ਆ ਪੱਲੇ ਵਾਲਾ ਵੀ ਫਿਰਦਾ। ਚੱਲ ਕੋਈ ਨਹੀਂ ਵੀ, ਜਿਵੇਂ ਜਿਵੇਂ ਬੈਠੇ ਗਏ ਤੁਹਾਨੂੰ ਦਿਖਾਈ ਜਾਵਾਂਗੇ। ਇੱਕ ਆ ਜਾਂਦੀ ਬਈ, ਇੱਕ ਕਬੂਤਰ ਤਾਂ ਆ ਗਿਆ ਵੀ ਬੈਠਣ। ਆ ਵੇਖੋ ਪੱਲੇ ਵਾਲਾ।
ਇਹ ਬਈ ਆ ਬਈ ਆ ਜਿਹੜਾ ਸੀਗਾ ਪੱਲੇ ਵਾਲਾ ਬਈ ਬਹਿੰਦਾ ਬਹਿੰਦਾ ਫੇਰ ਉੱਚਾ ਹੋ ਗਿਆ। ਤੇ ਉੱਡ ਬਈ ਸਾਰੇ ਫਿਰਦੇ ਕਬੂਤਰ, ਵੇਖੋ ਲਾਈਨੋਂ ਬਾਹਰ ਹੀ ਫਿਰਦੇ ਸਾਰੇ, ਡਾਰ 'ਚ ਹੀ ਫਿਰਦੇ ਆ ਸਾਰੇ। ਉਹ ਵੇਖੋ ਵੀ ਪੱਲੇ ਵਾਲਾ ਫੇਰ ਉੱਚਾ ਹੋ ਗਿਆ, ਉੱਧਰੋਂ ਆਉਂਦਾ। ਉਹ ਵੇਖੋ ਆ ਆ ਗਏ ਬਈ, ਤਿੰਨੇ ਚਾਰ ਇਕੱਠੀ ਆ ਬਈ। ਕਬੂਤਰੀ ਬੈਠਣ ਆ ਗਈ ਬਈ, ਦੋਨੇ ਬਗਲਾਂ ਤੇ ਫੱਟੀ। ਦੇਖੋ ਮਾੜਾ ਜਿਹਾ ਘੰਟ ਲੱਗੇ ਬਈ, ਆਪਣੀ ਕਬੂਤਰੀ ਸੀ ਆਪਾਂ ਛੱਡੀ ਸੀ ਇਹ। ਵੇਖੋ ਜਮਾਂ ਬੈਠਣ ਆ ਗਈ ਬਈ। ਅੱਠ ਪੰਦਰਾਂ ਕੁ ਹੋਏ ਆਗੇ ਤੇ ਵੇਖੋ ਜਮਾਂ ਬੈਠਣ ਆ ਗਈ ਕਬੂਤਰੀ। ਤੇ ਆ ਫਿਰਦਾ ਵੀ ਇੱਕ ਪੱਲੇ ਵਾਲਾ, ਇਹ ਵੀ ਬਈ ਬਹਿੰਦਾ ਬਹਿੰਦਾ ਉੱਚਾ ਹੋ ਗਿਆ, ਪਰ ਵੀ ਆਹ ਕਬੂਤਰੀ ਮੈਨੂੰ ਲੱਗਦਾ ਬੈਠੂਗੀ। ਇੱਕ ਟਾਂਗੀ ਵੀ ਲਾਈ ਹੋਈ ਆ ਕਿਉਂਕਿ ਇਹ ਹਜੇ ਵੀ ਸਹੀ ਤਰ੍ਹਾਂ ਗਿੱਝੀ ਨਹੀਂ ਗੀ, ਤਾਂ ਬਈ ਨਿਕਲ ਨੁੱਕਲ ਨਾ ਜਾਵੇ ਪਾਸੇ, ਤਾਂ ਕਰਕੇ ਇਹਦਾ ਲਾਉਣੀ ਜ਼ਰੂਰੀ ਸੀਗੀ। ਤਾਂ ਉਹ ਗਈ ਵੀ ਕਬੂਤਰੀ ਉੱਧਰ ਨੂੰ, ਬੈਠੂਗੀ ਵੀ ਇੱਕ ਅੱਧੇ ਗੇੜੇ 'ਚ। ਆ ਆ ਗਈ।
ਮੈਂ ਕਬੂਤਰੀ ਕਰਦਾ
ਕਿਰਪਾਨਾਂ ਵਾਂਗੂ ਪੈਨ ਵੀ ਚਲੋ ਆ ਪੈਂਦਾ ਆ ਜਿਹੜੇ ਪਾ
ਦੇਖ ਕੇ ਬੋਲ ਵੀ ਮੇਰੀ ਕਬੂਤਰੀ ਹੈ।
ਚਲੋ
ਪਾਣੀਆਂ ਦੇ ਹੋ ਗਈ ਪਤਾ
ਬਾਬੇ ਬੈਠੂਗੀ ਇੱਕ ਅੱਧੇ ਗੇੜੇ 'ਚ। ਆ ਵੀ ਬਈ ਆ ਵੀ ਆ ਗਿਆ ਵੀ ਬੈਠਣ ਨੂੰ ਪੱਲੇ ਵਾਲਾ, ਦੋ ਆ ਗਏ ਵੀ ਬੈਠਣ ਨੂੰ, ਦੋ ਹੀ ਰਹਿ ਜਾਣਗੇ ਵੀ ਬਾਅਦ ਚੋਂ ਉੱਤੇ।
ਬਈ ਹੈ ਬਈ ਹੈ ਵੀ ਨਹੀਂ।
ਆ ਵੇਖੋ ਆ ਗਏ ਵੀ ਬੈਠਣ ਨੂੰ ਸਾਰੇ। ਆ ਵੇਖੋ ਆ ਆ ਗਏ, ਇੱਕ ਉਹ ਜਾਂਦਾ ਵੀ ਪੱਲੇ ਵਾਲਾ, ਆ ਦੋਨੇ ਵੀ ਬੈਠਣ ਨੂੰ ਆ ਗਏ। ਆ ਚੱਕੋ, ਇੱਕ ਉੱਧਰ ਗਿਆ ਵੀ ਇੱਕ ਉੱਧਰ ਗਿਆ। ਦੇਖੋ
ਇਹ ਕਬੂਤਰੀ ਬੈਨ ਤੇ ਆਈ ਬਈ, ਜਮਾ ਨਹੀਂ ਬਈ। ਉਹ ਦੇਖੋ ਬਈ, ਇੱਕ ਆ ਬੈਨ ਤੇ ਆ ਗਿਆ ਬਈ ਪੱਲੇ ਵਾਲਾ, ਇੱਕ ਇੱਕ ਕਬੂਤਰੀ ਆ ਬੜੀ, ਇੱਕ ਕਬੂਤਰੀ ਆ ਬਈ ਬਈ ਇੱਕ ਆਂ ਦੀ।
ਦੇਖੋ ਜੀ, ਬਹਿਣ ਤੇ ਆ ਗਈ ਆਹ ਕਬੂਤਰੀ, ਬਹਿਣ ਤੇ ਆ ਗਈ ਬਈ ਫੱਟੀ ਵਾਲੀ ਜਿਹੜੀ ਜਿਹੜੀ ਦਿਖਾ ਵੀ। ਇਹ ਕਬੂਤਰੀ ਆ ਗਈ ਜਮਾਂ ਬਹਿਣ ਤੇ ਬਈ, ਸਿਰ ਤੇ ਫਿਰਦੀ ਆ ਮੇਰੇ। ਆ ਜਾਂਦੀ ਬਈ, ਆ ਦੇਖੋ ਬਈ, ਜਮਾਂ ਬਹਿਣ ਤੇ ਆ ਗਈ ਬਈ। ਆ ਲੈ, ਆ ਦੇਖੋ ਗੁਲਾਬੀ ਬਗਲ ਵਾਲੀ ਬਈ ਕਬੂਤਰੀ ਬਹਿ ਗਈ ਬਈ। ਉਹ ਦੇਖੋ ਬਈ, ਕਬੂਤਰੀ ਬਹਿ ਗਈ ਬਈ। ਆਪਾਂ ਕੱਢਦੇ ਹਾਂ ਕਬੂਤਰੀ ਹੁਣ ਬਈ। ਆ ਬਈ ਕਬੂਤਰੀ ਕੱਢਦੇ ਹਾਂ ਆਪਾਂ ਹੁਣ। ਆ ਕਿੱਥੇ ਆ? ਆ ਰਹੀ ਬਈ, ਆ ਰਹੀ ਬਈ, ਆ ਰਹੀ। ਕਰਤੀ ਬਈ ਕਬੂਤਰੀ। ਆ ਦੇਖੋ ਬਈ, ਆ ਕਬੂਤਰੀ ਕਰਤੀ ਬਈ। ਦੂਜੇ ਆ ਫਿਰਦੇ ਆ ਵੀ ਉੱਡੇ। ਕਬੂਤਰੀ ਉਹ ਬਹਿ ਗਈ ਬਈ ਸਾਹਮਣੇ, ਬਹਿ ਗਈ ਨਿੰਮ ਤੇ ਬਈ, ਬੈਠੀ ਚੁਬਾਰੇ ਤੇ ਬਈ ਸਾਹਮਣੇ।
ਕਬੂਤਰੀ ਤਾਂ ਬਹਿ ਗਈ ਬਈ, ਆ ਵੇਖੋ, ਆ ਬੈਠੀ। ਬਾਕੀ ਵੀ ਉੱਡੇ ਫਿਰਦੇ ਆਗੇ। ਆਉਂਦਾ ਵੀ ਪੱਲੇ ਵਾਲਾ ਵੀ ਆਉਂਦਾ, ਇਹ ਵੀ ਬਹਿੰਦਾ ਬਹਿੰਦਾ ਬਈ ਫੇਰ ਉੱਚਾ ਹੋ ਗਿਆ। ਇੱਕ ਕਬੂਤਰੀ ਤਾਂ ਬਈ ਕੱਟੀ ਗਈ ਆਪਣੀ, ਤਿੰਨ ਰਹਿ ਗਏ ਬਈ ਪਿੱਛੇ। ਹਾਂ ਵੀ ਜਦੋਂ ਬਹਿੰਦੇ ਆ ਉਦੋਂ ਦਿਖਾਵਾਂਗੇ ਤੁਹਾਨੂੰ। ਹਾਂਜੀ ਬਈ, ਤਾਂ ਪੱਲੇ ਵਾਲਾ ਕਬੂਤਰ ਬਹਿ ਗਿਆ ਬਈ ਛਤਰੀ ਤੇ। ਹੁਣ ਇਹਨੂੰ ਲਾਉਣੇ ਆ ਬਈ ਖੁੱਡੇ 'ਚ। ਇਹਦਾ ਵੀ ਕੱਟਿਆ ਗਿਆ ਬਈ, ਦੋ ਕਬੂਤਰ ਰਹਿ ਗਏ ਹੁਣ। ਹੁਣ ਪੱਲੇ ਵਾਲਾ ਲਾਉਣੇ ਆ ਬਈ, ਗੁਲਾਬੀ ਪੱਲੇ ਵਾਲਾ। ਆ ਆ ਗਿਆ ਗੁਲਾਬੀ ਪੱਲੇ ਵਾਲਾ। ਦੋ ਕਬੂਤਰ ਰਹਿ ਗਏ ਵੀ ਹੁਣ, ਇੱਕ ਤਾਂ ਰਹਿ ਗਏ ਦੋਨੇ ਟੂਸੇ ਹਰੇ ਤੇ ਇੱਕ ਡੌਰੀ ਰਹਿ ਗਈ, ਤੇ ਇੱਕ ਰਹਿ ਗਈ ਬਈ ਆ ਜਾਂਦੀ ਕਬੂਤਰੀ, ਦੋਨੇ ਬਗਲਾਂ ਤੇ ਟੂਸੇ। ਹਾਂਜੀ ਬਈ, ਹਰੇ ਟੂਸਿਆਂ ਵਾਲੀ ਵੀ ਕੱਟੀ ਗਈ, ਉਹ ਬੈਠੀ ਵੀ ਆ, ਬਹਿ ਗਈ ਵੀ ਮੂਹਰੇ ਬਹਿ ਗਈ ਇੱਥੇ ਕੋਠੇ ਤੇ ਜਾ ਕੇ। ਇੱਕ ਰਹਿ ਗਈ ਵੀ ਕਬੂਤਰੀ ਹੁਣ, ਉਹ ਬਈ ਆਪਾਂ ਛੱਡੀ ਸੀ, ਦਿਖਾਈ ਬਈ।
ਜਿੱਤ ਗਈ, ਜਿੱਤ ਗਈ, ਜਿੱਤ ਗਈ, ਜਿੱਤ ਗਈ ਉਹ।
ਆ ਵੇਖੋ ਬਈ, ਸਾਰੀਆਂ ਕੱਟੀਆਂ ਗਈਆਂ, ਆ ਕਬੂਤਰੀ ਰਹਿ ਗਈ ਵੀ, ਅਸੀਂ ਜਿੱਤ ਗਏ ਹੁਣ। ਹੁਣ ਬਈ ਢਾਂਗੀ ਲਾਉਣੇ ਆ, ਬਹਾ ਲੈਨੇ ਆ ਉਹਨੂੰ ਵੀ। ਜਿੱਤ ਗਏ ਬਈ ਹੁਣ ਬਾਜੀ ਬਈ ਆਪਾਂ ਜਿੱਤ ਗਏ, ਇਨਾਮ ਲੈਨੇ ਆ ਹੁਣ। ਲੱਗਿਆ ਹੋਇਆ ਕਬੂਤਰ ਦਾ ਤੇ ਇੱਕ ਬਈ ਆਹ ਪਾਤਾ ਬਈ ਜਾਲ ਚ ਕਬੂਤਰ, ਤੇ ਆ ਬਈ ਟਾਂਗੀਆਂ ਲਾਉਣੇ ਆ ਹੁਣ।
ਬਾਜ ਲਿਆਉਣਾ, ਰੁਕ ਜਾ, ਬਾਜ ਲਿਆਉਣਾ।
ਲਓ ਬਈ, ਇੱਕ ਟਾਂਗੀ ਤਾਂ ਲਾਤੀ ਆ, ਦੂਜੀ ਟਾਂਗੀ ਲਾਉਣੀ ਆ ਹੁਣ। ਇਹਦੇ ਵੀ ਟਾਂਗੀ ਵਾਲੇ ਕਬੂਤਰ ਬਹਾ ਲਈਏ, ਫੇਰ ਲਾਵਾਂਗੇ। ਆ ਬਈ ਕਬੂਤਰ ਲੈਣ ਗਏ ਆ ਇੱਕ, ਇਹ ਬਹਾਉਣੇ ਆ ਬਈ ਛਤਰੀ ਤੇ। ਆ ਹੋ ਗਿਆ ਬਈ ਛਤਰੀ ਤੇ। ਇੱਕ ਬਈ ਬੰਨੀ ਜਾਂਦੇ ਕਬੂਤਰ ਟਾਂਗੀ ਤੇ। ਕਬੂਤਰੀ ਵੀ ਫਿਰਦੀ ਆ ਆਸਮਾਨ 'ਚ, ਜਿੱਤ ਗਈ ਬਈ ਕਬੂਤਰੀ। ਇੱਕ ਹੀ ਰਹਿ ਗਈ ਵੀ, ਬਾਕੀ ਤਾਂ ਬਹਿ ਗਏ। ਇੱਕ ਉਹ ਬੈਠੀ ਬਈ ਕੋਠੀ ਤੇ, ਆ ਬੈਠੀ ਬਈ। ਤੇ ਠੀਕ ਆ ਬਈ, ਕਬੂਤਰੀ ਲਾਉਣੇ ਆ, ਫਿਰ ਤੁਹਾਨੂੰ ਮਿਲਦੇ। ਅੱਗੀਆਂ ਲਾ ਤੀਆਂ, ਆਹ ਲਾਤੀ ਤੇ ਆਹ ਲਾਤੀ ਤੇ ਇੱਕ ਆਹ ਲਾਤਾ ਬਈ ਜਾਲ। ਤੇ ਬਈ ਜਦੋਂ ਕਬੂਤਰੀ ਬੈਠੀ ਹੋਈ ਆਪੇ ਬਹਿ ਜੂਗੀ, ਅਸੀਂ ਬਹਾਉਂਦੇ ਨਹੀਂ ਬਈ, ਠੀਕ ਆ। ਤੇ ਕਬੂਤਰੀ ਬਈ ਜਾਂਦੀ ਆ, ਉਹ ਵੇਖੋ ਜਾਲ ਉੱਤੇ ਜਾਂਦੀ ਆ। ਉਹ ਆ ਗਈ ਕਬੂਤਰੀ, ਆ ਆ ਗਈ ਬਈ ਕਬੂਤਰੀ, ਆ ਫਿਰਦੀ ਬਈ। ਕੋਈ ਨੀ ਵੀ, ਜਦੋਂ ਬਹਿਣੀ ਹੋਈ ਆਪੇ ਬਹਿ ਜੂਗੀ, ਨਾਲੇ ਟਾਈਮ ਨੋਟ ਕਰ ਲਾਂਗੇ। ਇਹ ਤਾਂ ਜਿਹੜੀ ਬਾਰੀ ਸੀ ਬਈ ਤਾਂ ਦਸ ਵਜੇ ਨਿਬੜ ਗਈ ਸੀ, ਹੁਣ ਵੀ ਸਾਢੇ ਬਾਰਾਂ ਹੋ ਗਏ ਤੇ ਕਬੂਤਰੀ ਵੀ ਹਜੇ ਵੀ ਨਹੀਂ ਬੈਠੀ। ਉਹ ਤਾਂ ਵੀ ਉੱਠੀ ਬੈਠੀ ਹੈ ਚੁਬਾਰੇ ਤੇ, ਤੇ ਜਿਹੜੀ ਵੀ ਕੋਠੀ ਤੇ ਬੈਠੀ ਸੀ ਉਹ ਵੀ ਉੱਠ ਖੜੀ ਬਈ, ਬਹੁਤ ਉਹ ਵੀ ਹੁਣ ਬਹੁਤ ਉੱਚੀ ਹੋ ਗਈ। ਤੇ ਕਬੂਤਰੀ ਵੀ ਆ ਆਉਂਦੀ, ਆਹ ਵੇਖੋ ਆਹ ਆਉਂਦੀ। ਤੇ ਟੂਸਿਆਂ ਵਾਲੀ ਆ ਜਾਂਦੀ ਬਈ ਕਬੂਤਰੀ, ਤੇ ਦੂਜੀ ਆ ਜਾਂਦੀ ਬਈ। ਟੂਸਿਆਂ ਵਾਲੀ ਵੀ ਆ ਆ ਗਈ ਤੇ ਦੂਜੀ ਆ ਜਾਂਦੀ, ਦੋਨੇ ਆ ਗਈਆਂ ਬਈ ਕਬੂਤਰੀਆਂ। ਤੇ ਵੀ ਹਜੇ ਵੀ ਨਹੀਂ ਬੈਠੀ, ਤੜਕੇ ਦੀ ਉੱਡੀ ਜਾਂਦੀ ਸੱਤ ਵਜੇ ਦੀ। ਇੱਧਰ ਕਿੰਨੇ ਕਬੂਤਰ ਉੱਡੀ ਜਾਂਦੇ ਆ, ਕੈਮਰੇ 'ਚ ਭਾਵੇਂ ਨਾ ਦਿਸਦੇ ਹੋਣ। ਉੱਧਰ ਵੀ ਪੰਜਾਹ ਸੱਠ ਕਬੂਤਰ ਉੱਡੇ ਫਿਰਦੇ ਹੋਣਗੇ। ਦੋ ਤਾਂ ਇੱਧਰ ਆ ਗਏ, ਇਹ ਤਾਂ ਆਪਣੀਆਂ ਹੀ ਆ ਕਬੂਤਰੀਆਂ, ਤੇ ਬਾਕੀ ਵੀ ਉੱਧਰ ਵੀ ਬਹੁਤ ਫਿਰਦੇ, ਵਿੱਚ ਵੀ ਉਹਨਾਂ ਦੇ ਦੋ ਤਿੰਨ ਲਗੜਾਂ ਫਿਰਦੀਆਂ ਕਬੂਤਰ ਚੱਕਣ ਵਾਸਤੇ। ਵੇਖੋ ਵੀ ਕਿੰਨੇ ਆ, ਇਹ ਜੇ ਦੀਂਦਾ ਨਹੀਂ ਬਈ ਕੈਮਰੇ 'ਚ, ਬਹੁਤ ਕਬੂਤਰ ਫਿਰਦੇ ਆ ਬਈ ਇੱਥੇ। ਹਾਂਜੀ ਬਈ, ਤੇ ਜਿਹੜੀ ਟੂਸਿਆਂ ਵਾਲੀ ਕਬੂਤਰੀ ਸੀ ਉਹ ਵੀ ਆ ਗਈ ਬਈ। ਇੱਕ ਕਬੂਤਰੀ ਰਹਿ ਗਈ ਵੀ ਹਜੇ ਉੱਡੀ ਫਿਰਦੀ ਆ, ਜਿਹੜੀ ਜਿੱਤੀ ਸੀਗੀ ਬਾਜੀ ਉਹ ਹਜੇ ਉੱਡੀ ਉੱਡੀ ਫਿਰਦੀ ਆ। ਇੱਕ ਵੱਜ ਗਿਆ ਤੇ ਹੁਣ ਮਾੜੀ ਜਿਹੀ ਨੀਵੀਂ ਆਈ ਹੈ ਕਬੂਤਰੀ, ਫਿਰਦੀ ਤਾਂ ਹਜੇ ਵੀ ਬਹੁਤ ਉੱਚੀ ਆ ਬਈ। ਉਹ ਵੇਖੋ ਬਹੁਤ ਉੱਚੀ ਕਬੂਤਰੀ ਹਜੇ, ਪਰ ਮਾੜੀ ਮੋਟੀ ਨੀਵੀਂ ਆਈ ਅੱਗੇ ਨਾਲੋਂ। ਆ ਰਹੀ ਡੇਢ ਕੁ ਵਜੇ ਨੂੰ ਬਹਿ ਜੂਗੀ ਬਈ, ਫਿਰ ਤੁਹਾਨੂੰ ਦਿਖਾਵਾਂਗੇ ਬਈ ਜਦੋਂ ਬੈਠੀ। ਇਹ ਕਬੂਤਰੀ ਫੜ ਲਈ ਜਿਹੜੀ ਜੇਤੂ ਸੀਗੀ, ਆਹ ਵੇਖੋ ਇਹ ਪੱਲੇ ਸੁੱਟੀ ਬੈਠੀ ਹੈਗੀ ਜਮਾਂ। ਤਾਂ ਆਹੀ ਸੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਵੀ ਇੱਕ ਨਵੀਂ ਵੀਡੀਓ 'ਚ।